ਹਾਂਜੀ, ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਜੋਬਨ ਦੀ ਵਾਈਫ ਦਾ ਫੇਸ ਰਿਵੀਲ ਨਹੀਂ ਕੀਤਾ ਗਿਆ ਸੀ, ਬਟ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹਾਂ ਕਿ ਜੋੜੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਤੇ ਇੱਥੇ ਉਹਨਾਂ ਨੇ ਆਪਣੀ ਨੂੰਹ ਰਾਣੀ ਯਾਨੀ ਕਿ ਜੋਬਨ ਦੀ ਵਾਈਫ ਦਾ ਫੇਸ ਵੀ ਰਿਵੀਲ ਕੀਤਾ ਹੋਇਆ ਹੈ ਲਾਈਵ ਪ੍ਰੋਗਰਾਮ ਦੇ ਵਿੱਚ ਤੇ ਜੋੜੀ ਬਹੁਤ ਹੀ ਜ਼ਿਆਦਾ ਸੋਹਣਾ ਕਪਲ ਡਾਂਸ ਕਰ ਰਹੀ ਹੈ। ਸੋ ਤੁਸੀਂ ਵੇਖ ਸਕਦੇ ਹਾਂ ਇੰਜੋਇਮੈਂਟ ਫੁੱਲ ਹੋ ਰਿਹਾ ਹੈ। ਤੇ ਇੱਥੇ ਘਰ ਦੇ ਵਿੱਚ ਬਰਾਤ ਆਉਣ ਤੋਂ ਬਾਅਦ ਜਦੋਂ ਬਰਾਤ ਵਾਪਸ ਜਾਂਦੀ ਹੈ ਤਾਂ ਉੱਥੇ ਸਾਰਿਆਂ ਦੁਆਰਾ, ਸੰਦੀਪ ਪ੍ਰੀਤ ਦੁਆਰਾ, ਸਾਰੀ ਫੈਮਿਲੀ ਦੁਆਰਾ ਇੰਜੋਏ ਕੀਤਾ ਜਾਂਦਾ ਹੈ ਤੇ ਇੱਥੇ ਜਾਣ ਦੀਆਂ ਤਿਆਰੀਆਂ ਹੋ ਜਾਂਦੀਆਂ ਹਨ ਤੇ ਫਰੂਟ ਵਗੈਰਾ ਜਿਹੜੀ ਟੋਕਰੀ ਹੁੰਦੀ ਹੈ ਸ਼ਗਨ ਵਾਲੀ, ਉਹ ਖੋਲ੍ਹ ਕੇ ਸਾਰੇ ਰਿਸ਼ਤੇਦਾਰਾਂ ਨੂੰ ਫਰੂਟ ਵੰਡ ਦਿੱਤੇ ਜਾਂਦੇ ਹਨ, ਜੋ ਕਿ ਇੱਕ ਰਸਮ ਹੀ ਹੁੰਦੀ ਹੈ ਕਿ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਫਰੂਟ ਦਿੱਤੇ ਹੀ ਜਾਣ ਤਾਂ ਕਿ ਕੋਈ ਗੁੱਸਾ ਨਾ ਕਰੇ। ਤੇ ਤੁਸੀਂ ਵੇਖ ਸਕਦੇ ਹਾਂ ਬਹੁਤ ਹੀ ਪਿਆਰ ਦੇ ਨਾਲ ਸਾਰੀਆਂ ਰਸਮਾਂ ਨਿਭਾਈਆਂ ਗਈਆਂ। ਵੀਡੀਓ ਦੇ ਵਿੱਚ ਤੁਸੀਂ ਸਭ ਕੁਛ ਆਪਣੇ ਦੇਖ ਸਕਦੇ ਹੋ। ਤੇ ਇੱਥੇ ਜਾਣ ਦੀਆਂ ਤਿਆਰੀਆਂ ਦੇ ਵਿੱਚ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਨ ਸੰਦੀਪ ਪ੍ਰੀਤ ਹੋਣੀ ਆਪਣੀ ਭੂਆ ਜੀ ਹੋਣਾਂ ਨੂੰ, ਤੇ ਖੁਸ਼ੀ ਭਰਿਆ ਦਿਨ ਉਹਨਾਂ ਨੂੰ ਫੀਲ ਹੋ ਰਿਹਾ ਹੈ। ਤੇ ਇੱਥੇ ਤੁਸੀਂ ਜਦੋਂ ਉਹ ਜਾ ਰਹੇ ਹਨ ਤਾਂ ਮਿਲ ਗਿਲ ਰਹੇ ਹਨ ਤੇ ਵਲੋਗ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੇ ਇੱਥੇ ਰਵਿੰਦਰ ਦੀਦੀ ਜਦੋਂ ਚੱਲੇ ਹਨ ਤੇ ਆਪਣੇ ਜੀਜੇ ਵਿੱਕੀ ਨੂੰ ਮਿਲ ਰਹੇ ਹਨ ਤੇ ਉਹ ਕਹਿ ਰਿਹਾ ਹੈ ਚੱਲ ਚਲੀ ਹੀ ਜਾ। ਮਜ਼ਾਕ ਭਰੀਆਂ ਵੀਡੀਓ ਸਾਹਮਣੇ ਆ ਰਹੀਆਂ ਹਨ। ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ ਹੈ। ਤੇ ਇੱਥੇ ਫਰੂਟ ਵਾਈਨ ਸੰਦੀਪ ਦੁਆਰਾ ਪੀ ਕੇ ਕਹਿ ਦਿੱਤਾ ਜਾਂਦਾ ਹੈ ਇਹ ਬਿਲਕੁਲ ਸਵਾਦ ਨਹੀਂ ਗੀ, ਤੇ ਇੱਥੇ ਹੋਰ ਇੰਜੋਇਮੈਂਟ ਹੁੰਦੀ ਹੈ ਤੇ ਹੋਰ ਖੁਸ਼ੀਆਂ ਵੱਧਦੀਆਂ ਹਨ। ਸੋ ਤੁਸੀਂ ਵੇਖ ਸਕਦੇ ਹਾਂ ਸਾਰੇ ਜਾਣ ਦੀਆਂ ਤਿਆਰੀਆਂ ਕਰ ਰਹੇ ਹਨ ਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫੈਮਿਲੀ ਨੂੰ ਕੰਗਰੈਚੂਲੇਟ ਕਰੋ ਤੇ ਬੈਡ ਕਮੈਂਟ ਨਾ ਕਰਿਆ ਕਰੋ। ਹਰ ਇੱਕ ਦੀ ਆਪਣੀ ਲਾਈਫ ਹੁੰਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਜੋੜੀ ਕਿੰਨੀ ਸੋਹਣੀ ਲੱਗ ਰਹੀ ਹੈ। ਸੋ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। Thank you ਜੀ, ਬਾਏ ਬਾਏ।